Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪਹਿਲਾ ਤਿਤੁਕੀ। ਇਸ ਅਸ਼ਟਪਦੀ ਵਿੱਚ ਹਰੇਕ ਪਦ ਅੰਦਰ ਤਿਤੁਕੀ ਭਾਵ ਤਿੰਨ ਤੁਕਾਂ ਆਉਣਗੀਆਂ। ਇੱਕ ਪੰਡਤ ਸਤਿਗੁਰਾਂ ਦੇ ਪਾਸ ਬੈਠਾ ਸੀ, ਸਤਿਗੁਰਾਂ ਨੂੰ ਕਹਿਣ ਲੱਗਾ ਕਿ ਸਤਿਗੁਰੂ ਜੀ, ਤੁਸੀਂ ਗਿਆਨ ਦੇ ਸ਼ਬਦ ਬਚਨ ਸੁਣਾਏ ਹਨ, ਹੁਣ ਕਿਰਪਾ ਕਰਕੇ ਕਰਮ ਦਾ ਉਪਦੇਸ਼ ਵੀ ਦੇਣਾ ਕਰੋ। ਤਾਂ ਸੁਣ ਕੇ ਸਤਿਗੁਰੂ ਜੀ ਕਰਮਾਂ ਦੀ ਬਾਬਤ ਪੰਡਤ ਨੂੰ ਅਤੇ ਸਿੱਖਾਂ ਤਾਈਂ ਸਾਂਝਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ। ਹੇ ਭਾਈ, ਪਦਾਰਥਾਂ ਦੀਆਂ ਆਸਾਂ ਇੱਛਾਵਾਂ ਬੁੱਧੀ ਦੇ ਅੰਦਰ ਤੇ ਮਨਸਾ ਵਾਸ਼ਨਾ ਇਹ ਰੱਸੀ ਦੀ ਨਿਆਈ ਬੰਧਨੀ ਬੰਧਨ ਰੂਪ ਹੈ ਅਤੇ ਨਿਤ ਨਿਮਿਤ ਆਦਿ ਕਰਮ ਧਰਮ ਜਗ ਆਦਿ ਕਰਨੇ ਇਹ ਕਰਤਾ ਭੋਗਤਾ ਦੇ ਬੰਧਕਾਰੀ ਬੜੇ ਭਾਰੀ ਬੰਧਨ ਪਾਉਣ ਵਾਲੇ ਹਨ। ਪਾਪ ਪੁੰਨ ਜਗ ਜਾਇਆ ਭਾਈ ਬਿਨਸੈ ਨਾਮ ਵਿਸਾਰੀ। ਹੇ ਭਾਈ, ਪਾਪ ਪੁੰਨ ਦੇ ਮਿਸ਼ਰਤ ਹੋਣ ਕਰਕੇ ਜਗ ਸੰਸਾਰ ਹੇ ਭਾਈ, ਪਾਪ ਪੁੰਨ ਦੇ ਮਿਸ਼ਰਤ ਹੋਣ ਕਰਕੇ ਜਗਤ ਪੈਦਾ ਹੋਇਆ ਹੈ। ਜੀਵ ਬਹੁਤੇ ਕੁਕਰਮ ਹੋਣ ਕਰਕੇ ਪਸ਼ੂਆਂ ਦੀ ਜੂਨ ਵਿੱਚ ਪੈਦਾ ਹੁੰਦਾ ਹੈ ਤੇ ਬਹੁਤੇ ਉੱਤਮ ਕਰਮ ਹੋਣ ਕਰਕੇ ਦੇਵਤਿਆਂ ਦੀ ਪਦਵੀ ਨੂੰ ਪਾਉਂਦਾ ਹੈ। ਭਾਵ ਪਾਪ ਤੇ ਪੁੰਨਾਂ ਦੋਹਾਂ ਦੇ ਮਿਸ਼ਰਤ ਹੋਣ ਕਰਕੇ ਮਨੁੱਖਾ ਦੇਹ ਮਿਲਦੀ ਹੈ। ਇਉਂ ਜਗਤ ਪੈਦਾ ਹੋਇਆ ਹੈ, ਪਰ ਪਰਮੇਸ਼ਰ ਦੇ ਨਾਮ ਨੂੰ ਵਿਸਾਰੀ ਭੁਲਾ ਕਰਕੇ ਸਾਰਾ ਸੰਸਾਰ ਹੀ ਨਾਸ਼ ਹੀ ਹੁੰਦਾ ਰਹਿੰਦਾ ਹੈ। ਇਹ ਮਾਇਆ ਜਗ ਮੋਹਣੀ ਭਾਈ ਕਰਮ ਸਭੇ ਵੇਕਾਰੀ। ਹੇ ਭਾਈ, ਇਹ ਮਾਇਆ ਸਾਰੇ ਜਗਤ ਨੂੰ ਮੋਹਿਤ ਕਰਨ ਵਾਲੀ ਹੈ। ਮਾਇਆ ਦੀ ਇੱਛਾ ਕਰਕੇ ਕਰਮ ਕਰਨੇ ਸਾਰੇ ਵਿਕਾਰੀ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਹਨ। ਵਿਕਾਰੀ ਵੇ ਭਾਵ ਦਵੈਤ ਵਾਲੀ ਕਾਰੀ ਨਾਮ ਕਾਰ ਹੀ ਹੈ। ਸੁਣ ਪੰਡਤ ਕਰਮਾ ਕਾਰੀ। ਹੇ ਕਰਮਾਂ ਦੇ ਕਾਰੀ ਕਰਨ ਵਾਲੇ ਭਾਵ ਕਰਮਕਾਂਡੀ ਪੰਡਤ, ਸਾਡੀ ਸਿੱਖਿਆ ਨੂੰ ਸੁਣਨਾ ਕਰ। ਹੇ ਪੰਡਤ ਸੁਣ, ਜੋ ਕਰਮ ਔਸ਼ਧੀ ਦੀ ਨਿਆਈ ਹਨ, ਇਲਾਜ ਕਰਨ ਵਾਲੇ ਹੋਣ, ਉਹ ਕਰਨੇ ਚਾਹੀਦੇ ਆ। ਭਾਵ ਜੋ ਤੇਰੀ ਪਰਲੋਕ ਵਿੱਚ ਸਹਾਇਤਾ ਕਰਨ ਵਾਲੇ ਹੋਣ। ਹੇ ਪੰਡਤ ਜੀ ਸੁਣ, ਸਾਰਿਆਂ ਕਰਮਾਂ ਵਿੱਚੋਂ ਦਵਾਈ ਦੀ ਨਿਆਈ ਕਾਰੀ ਇਲਾਜ ਕਰਨ ਵਾਲੇ ਨਿਸ਼ਕਾਮ ਕਰਮ ਹੀ ਹਨ। ਜਿਤ ਕਰਮ ਸੁਖ ਊਪਜੈ ਭਾਈ ਸੋ ਆਤਮ ਤਤ ਵਿਚਾਰੀ ਰਹਾਉ।
ਹੇ ਭਾਈ, ਜਿਸ ਨਿਸ਼ਕਾਮ ਕਰਮਾਂ ਦੇ ਕਰਨੇ ਕਰਕੇ ਆਤਮਾ ਆਨੰਦ ਦਾ ਸੁਖ ਆਨੰਦ ਊਪਜੈ ਕਹੀਏ ਪੈਦਾ ਹੋਵੇ, ਉਹ ਆਤਮ ਮਨ ਵਿੱਚ ਤਤ ਸਾਰ ਰੂਪ ਬ੍ਰਹਮ ਦਾ ਵਿਚਾਰੀ ਵਿਚਾਰਨਾ ਹੈ। ਉਹ ਆਤਮਾ ਸਰੂਪ ਤਤ ਸਰੂਪ ਦਾ ਵਿਚਾਰਨਾ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸਾਸਤ ਵੇਦ ਬਕੈ ਖੜੋ ਭਾਈ, ਕਰਮ ਕਰੋ ਸੰਸਾਰੀ। ਹੇ ਭਾਈ, ਛੇ ਸ਼ਾਸਤਰਾਂ ਚੌਹਾਂ ਵੇਦਾਂ ਨੂੰ ਲੋਕਾਂ ਵਿੱਚ ਖਲੋ ਭਾਵ ਸਥਿਤ ਹੋ ਕੇ ਗਿਆਨ ਦੀਆਂ ਜਗਤ ਨੂੰ ਮਿਥਿਆ ਰੂਪ ਦੀਆਂ ਗੱਲਾਂ ਬਕੈ ਕਹੀਏ ਕਥਨ ਕਰਕੇ ਸੁਣਾਉਂਦਾ ਹੈ। ਛੰਦਾਂ ਦੀ ਚਾਲ ਨੂੰ ਖਲੋ ਖਲੋ ਭਾਵ ਰੁਕ ਰੁਕ ਕੇ ਪੜ੍ਹ ਕੇ ਸੁਣਾਉਂਦਾ ਹੈ ਅਤੇ ਸੰਸਾਰੀ ਸੰਸਾਰ ਦੀ ਪ੍ਰਾਪਤੀ ਵਾਲੇ ਸਕਾਮ ਕਰਮ ਕਰਦਾ ਹੈ। ਸੰਸਾਰ ਵਿੱਚ ਮੁੜ ਕੇ ਜੰਮਣ ਮਰਨ ਵਿੱਚ ਆਉਣ ਵਾਲੇ ਨਿਤ ਨਿਮਿਤ ਆਦਿ ਕਰਮ ਕਰਦਾ ਹੈ। ਪਾਖੰਡ ਮੈਲ ਨ ਚੂਕਈ ਭਾਈ, ਅੰਤਰ ਮੈਲ ਵਿਕਾਰੀ। ਹੇ ਭਾਈ, ਮੁਖੋਂ ਗਿਆਨ ਦੀਆਂ ਗੱਲਾਂ ਦਾ ਪਖੰਡ ਦਿਖਾਵਾ ਕਰਕੇ ਅਵਿਦਿਆ ਪਾਪਾਂ ਆਦਿ ਦੀ ਮਲੀਨਤਾ ਨਹੀਂ ਚੁੱਕੀ ਜਾਂਦੀ, ਬਲਕਿ ਹਿਰਦੇ ਦੇ ਅੰਦਰ ਵਿਕਾਰੀ ਵਿਕਾਰਾਂ ਦੀ ਮੈਲ ਬਣੀ ਰਹਿੰਦੀ ਆ। ਇਨ ਬਿਧ ਡੂਬੀ ਮਾਕੁਰੀ ਭਾਈ, ਊਂਡੀ ਸਿਰ ਕੈ ਭਾਰੀ। ਪਾਤਸ਼ਾਹ ਫਰਮਾਉਂਦੇ, ਹੇ ਭਾਈ, ਜਿਸ ਬਿਧ ਪ੍ਰਕਾਰ ਮਾਕਰੀ ਹੁੰਦਾ ਮੱਕੜੀ ਪਾਣੀ ਵਿੱਚ ਖੜ੍ਹੇ ਘਾਹ ਤੇ ਮੱਛਰ ਆਦਿ ਜੀਵਾਂ ਨੂੰ ਫਸਾਉਣ ਵਾਸਤੇ ਜਾਲੇ ਰੂਪ ਵਿੱਚ ਤਾਣਾ ਤਣਦੀ ਆ, ਪਰ ਉਸੇ ਜਾਲੇ ਵਿੱਚ ਪੈਰ ਫਸਣ ਕਰਕੇ ਊਂਡੀ ਕਹੀਏ ਉਲਟੀ ਸਿਰ ਦੇ ਭਾਰ ਹੋ ਕੇ ਪਾਣੀ ਵਿੱਚ ਡੁੱਬ ਜਾਂਦੀ ਹੈ। ਇੱਕ ਮੱਕੜੀ ਹੁੰਦੀ ਹੈ ਜੋ ਧਾਨਾਂ ਉੱਪਰ ਰਹਿੰਦੀ ਆ, ਮੱਛਰ ਆਦਿ ਨੂੰ ਖਾ ਖਾ ਕੇ ਇਸ ਦਾ ਸਿਰ ਭਾਰਾ ਹੋ ਜਾਂਦਾ। ਫਿਰ ਜਿਸ ਸਮੇਂ ਉੱਡਣ ਲੱਗਦੀ ਆ ਤਦੋਂ ਸਿਰ ਭਾਰ ਹੋ ਕੇ ਪਾਣੀ ਵਿੱਚ ਡੁੱਬ ਕੇ ਮਰ ਜਾਂਦੀ ਆ। ਇਨ ਬਿਧ ਪਾਤਸ਼ਾਹ ਕਹਿੰਦੇ, ਇਸੇ ਪ੍ਰਕਾਰ ਜੋ ਮੱਕੜੀ ਦੀ ਨਿਆਈਂ ਨਿਤ ਨਿਮਿਤ ਪ੍ਰਾਸ਼ਚਿਤ ਆਦਿਕਾਂ ਕਰਮਾਂ ਦਾ ਤਾਣਾ ਤਾਣਦੇ ਆ, ਫਿਰ ਹੰਕਾਰ ਕਰਕੇ ਵਿਸ਼ੇ ਰੂਪੀ ਪਦਾਰਥਾਂ ਰੂਪੀ ਪਾਣੀ ਵਿੱਚ ਡੁੱਬ ਜਾਂਦੇ ਹਨ, ਜਿਸ ਕਰਕੇ ਫਿਰ ਸਿਰ ਦੇ ਭਾਰੀ ਭਾਰ ਊਂਡੀ ਕਹੀਏ ਉਲਟਾ ਹੋ ਕੇ ਮਾਤਾ ਦੇ ਗਰਭ ਵਿੱਚ ਆਉਣਾ ਪੈਂਦਾ ਹੈ। ਦੁਰਮਤ ਘਣੀ ਵਿਗੂਤੀ ਭਾਈ, ਦੂਜੈ ਪਾਇ ਖੁਆਈ। ਹੇ ਭਾਈ, ਇਸ ਪ੍ਰਕਾਰ ਦੁਰਮਤ ਖੋਟੀ ਮਤ ਕਰਕੇ ਘਣੀ ਕਹੀਏ ਬਹੁਤੀ ਸ੍ਰਿਸ਼ਟੀ ਵਿਗੂਤੀ ਖਰਾਬ ਹੋ ਰਹੀ ਆ ਅਤੇ ਦਵੈਤ ਭਾ ਕਰਕੇ waheguru ਵੱਲੋਂ ਖੁਆਈ ਭੁੱਲ ਰਹੀ ਹੈ। ਬਿਨ ਸਤਿਗੁਰ ਨਾਮ ਨ ਪਾਈਐ ਭਾਈ, ਬਿਨ ਨਾਮੈ ਭਰਮ ਨ ਜਾਈ। ਹੇ ਭਾਈ, ਪੂਰੇ ਸਤਿਗੁਰਾਂ ਦੀ ਸ਼ਰਨ ਪਏ ਤੋਂ ਬਗੈਰ ਅੰਮ੍ਰਿਤ ਨਾਮ ਨਹੀਂ ਕਿਤੋਂ ਵੀ ਪਾਈਦਾ ਅਤੇ ਨਾਮ ਤੋਂ ਬਗੈਰ ਭਰਮ ਨਹੀਂ ਜਾਂਦਾ, ਭਰਮ ਦੀ ਨਿਵਰਤੀ ਨਹੀਂ ਹੁੰਦੀ। ਸਤਿਗੁਰ ਸੇਵੇ ਤਾ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਹੇ ਭਾਈ, ਸਤਿਗੁਰਾਂ ਨੂੰ ਸੇਵਨਾ ਕਰ, ਤਾਂ ਤੂੰ ਆਤਮਾ ਆਨੰਦ ਦੇ ਸੁੱਖ ਨੂੰ ਪਾ ਸਕਦਾ ਹੈ ਅਤੇ ਆਉਣ ਜਾਣ ਜੰਮਣ ਮਰਨ ਤੋਂ ਰਿਹਾਈ ਰਹਿਤ ਹੋ ਸਕਦਾ ਹੈ। ਸਾਚ ਸਹਿਜ ਗੁਰ ਤੇ ਊਪਜੈ ਭਾਈ, ਮਨ ਨਿਰਮਲ ਸਾਚ ਸਮਾਈ। ਹੇ ਭਾਈ, ਸੱਚੇ ਪਰਮੇਸ਼ਰ ਦਾ ਸਹਿਜ ਗਿਆਨ ਸਤਿਗੁਰਾਂ ਦੀ ਕਿਰਪਾ ਤੋਂ ਹੀ ਹਿਰਦੇ ਵਿੱਚ ਉਤਪੰਨ ਹੁੰਦਾ ਹੈ ਅਤੇ ਮਨ ਹਿਰਦਾ ਨਿਰਮਲ ਸ਼ੁੱਧ ਹੋ ਕੇ ਸੱਚ ਸਰੂਪ ਵਿੱਚ ਸਮਾਇਆ ਸਮਾਈ ਕਹੀਏ ਲੀਨ ਹੋ ਜਾਂਦਾ ਹੈ। ਜਿਨ੍ਹਾਂ ਦਾ ਮਨ ਗੁਰ ਉਪਦੇਸ਼ ਦੁਆਰਾ ਨਿਰਮਲ ਸ਼ੁੱਧ ਹੋ ਗਿਆ ਹੈ, ਉਹਨਾਂ ਦੀ ਬਿਰਤੀ ਸੱਚ ਸਰੂਪ ਵਿੱਚ ਸਮਾ ਜਾਂਦੀ ਹੈ। ਗੁਰ ਸੇਵੇ ਸੋ ਬੂਝੈ ਭਾਈ, ਗੁਰ ਬਿਨ ਮਗ ਨ ਪਾਈ। ਹੇ ਭਾਈ, ਜੋ ਪੁਰਖ ਸਤਿਗੁਰਾਂ ਦੀ ਸੇਵੇ ਟਹਿਲ ਕਰਦਾ ਹੈ, ਜਦੋਂ ਸਤਿਗੁਰੂ ਜੀ ਕਿਰਪਾ ਕਰ ਦੇਣ ਤਾਂ ਫਿਰ ਉਹ ਪੁਰਖ waheguru ਨੂੰ ਬੂਝੈ ਸਮਝ ਲੈਂਦਾ ਹੈ। ਇਉਂ ਗੁਰ ਸਤਿਗੁਰਾਂ ਤੋਂ ਬਗੈਰ waheguru ਦੀ ਪ੍ਰਾਪਤੀ ਦਾ, ਭਗਤੀ ਦਾ ਮਗ ਰਸਤਾ ਕੋਈ ਵੀ ਨਹੀਂ ਪਾ ਸਕਦਾ। ਜਿਸੇ ਅੰਤਰ ਲੋਭ ਕੇ ਕਰਮ ਕਮਾਵੈ ਭਾਈ, ਕੂੜ ਬੋਲ ਬਿਖ ਖਾਈ। ਹੇ ਭਾਈ, ਜਿਸ ਪੁਰਖ ਦੇ ਹਿਰਦੇ ਅੰਦਰ ਪਦਾਰਥਾਂ ਦੇ ਜੋੜਨ ਦਾ, ਖਾਣ ਦਾ, ਪਹਿਨਣ ਦਾ ਲੋਭ ਲਾਲਚ ਹੈ, ਉਹ ਦੁਨੀਆ ਵਿੱਚ ਕੀ ਨਿਸ਼ਕਾਮ ਕਰਮਾਂ ਨੂੰ ਕਮਾ ਸਕਦਾ ਹੈ? ਉਹ ਝੂਠ ਬੋਲਣ ਰੂਪ ਝੂਠ ਬੋਲ ਕੇ ਵਿਸ਼ਿਆਂ ਰੂਪੀ ਵੇਹੋ ਨੂੰ ਹੀ ਖਾਂਦਾ ਹੈ। ਪੰਡਤ ਦਹੀਂ ਵਿਲੋਈਐ ਭਾਈ, ਵਿੱਚੋਂ ਨਿਕਲੈ ਤਥ। ਹੇ ਭਾਈ ਪੰਡਤ ਵਿਦਵਾਨ ਜੀ, ਜੇਕਰ ਦਹੀਂ ਵਿੱਚ ਮਧਾਣੀ ਪਾ ਕੇ ਰਿੜਕੀਏ, ਉਸ ਅੰਦਰੋਂ ਤਾਂ ਤੱਥ ਮੱਖਣ ਨਿਕਲ ਆਉਂਦਾ ਹੈ। ਇਸੇ ਪ੍ਰਕਾਰ ਹੇ ਭਾਈ ਪੰਡਤ ਜੀ, ਜੇ ਨਿਸ਼ਕਾਮ ਕਰਮਾਂ ਰੂਪੀ ਦਹੀਂ ਵਿੱਚ ਵਿਵੇਕ ਰੂਪੀ ਮਧਾਣੀ ਪਾ ਕੇ ਰਿੜਕੀਏ ਤਾਂ ਵਿੱਚੋਂ ਤੱਤ ਸਰੂਪ ਦਾ ਬ੍ਰਹਮਾਨੰਦ ਰੂਪੀ ਮੱਖਣ ਨਿਕਲ ਆਉਂਦਾ ਹੈ। ਜਲ ਮਥੀਐ ਜਲ ਦੇਖੀਐ ਭਾਈ, ਇਹੋ ਜਗ ਏਹਾ ਵਥ। ਹੇ ਭਾਈ, ਸਕਾਮ ਕਰਮ ਤਾਂ ਇਉਂ ਹਨ ਜਿਵੇਂ ਕੋਈ ਪਾਣੀ ਨੂੰ ਮਥੀਐ ਰਿੜਕਣਾ ਕਰੇ ਤਾਂ ਉਸ ਵਿੱਚ ਜਲ ਪਾਣੀ ਦੀ ਝੱਗ ਹੀ ਦੇਖੀਦੀ ਹੈ। ਇਹ ਜੱਗ ਜਗਤ ਤਾਂ ਇਹੋ ਜਿਹਾ ਹੀ ਸਕਾਮ ਕਰਮਾਂ ਦੀ ਝੱਗ ਰੂਪੀ ਵਸਤੂ ਹੀ ਹੈ। ਜੇਕਰ ਸਕਾਮ ਕਰਮਾਂ ਰੂਪੀ ਜਲ ਪਾਣੀ ਨੂੰ ਰਿੜਕਣਾ ਕਰੀਏ, ਭਾਵ ਵਾਰ-ਵਾਰ ਸਕਾਮ ਕਰਮ ਹੀ ਕਰੀਏ, ਤਾਂ ਵਿੱਚੋਂ ਵਿਸ਼ੇ ਰੂਪੀ ਪਾਣੀ ਦੀ ਝੱਗ ਹੀ ਦੇਖੀਦੀ ਆ। ਤਦ ਸਕਾਮ ਕਰਮਾਂ ਦਾ ਫਲ ਸਕਾਮ ਕਰਮ ਰੂਪੀ ਜਲ ਹੀ ਦੇਖੀਦਾ ਹੈ, ਭਾਵ ਥੋੜ੍ਹੇ ਮਾਤਰ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਪਾਤਸ਼ਾਹ japji sahib ਵਿੱਚ ਫਰਮਾਉਂਦੇ ਨਾ, ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ। ਜੇ ਕੋਈ ਜਣਾਵੇ ਉਸ ਗੱਲ ਨੂੰ, ਜੇ ਕੋਈ ਪਾਉਣਾ ਚਾਹਵੇ ਉਸ ਗੱਲ ਨੂੰ ਵੀ ਮੈਂ ਤੀਰਥ ਕੀਤੇ ਆ, ਮੈਂ ਯਾਤਰਾ ਕੀਤੀ ਆ, ਇਸ਼ਨਾਨ ਕੀਤੇ ਆ, ਪਾਤਸ਼ਾਹ ਕਹਿੰਦੇ ਤਿਲਕਾ ਮਾਨ, ਸਿਰਫ ਤਿਲਕ ਜਿੰਨਾ ਹੀ ਮਾਣ ਮਿਲਦਾ।
ਸੋ ਰਹੋ ਵਿਚਾਰ, ਕਹਿੰਦੇ ਇਹ ਜੱਗ ਵਿੱਚ ਇਹੋ ਹੀ ਵਸਤੂ ਹੈ, ਭਾਵ ਇਸ ਸੰਸਾਰ ਦਾ ਸੁੱਖ ਪਾਣੀ ਦੀ ਝੱਗ ਸਮਾਨ ਖਿਨ ਮਾਤਰ ਦਾ ਹੀ ਸੁੱਖ ਹੈ। ਪਾਣੀ ਰਿੜਕਣ ਦੀ ਸਾਖੀ ਸੁਣਾਇਆ ਕਰਦੇ ਸਨ ਮਹਾਂਪੁਰਖ ਸ੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ Khalsa ਭਿੰਡਰਾਂ ਵਾਲਿਆਂ ਨੇ ਅਠਾਈਵੀਂ ਆਪਣੀ ਕਥਾ ਵਿੱਚ ਇਸ ਤੁਕ 'ਤੇ ਇੱਕ ਸਾਖੀ ਸੁਣਾਈ ਹੈ ਕਿ ਕੋਈ ਪ੍ਰੇਮੀ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਜਲ ਦੇ ਚਸ਼ਮੇ ਕੋਲ ਆ ਕੇ ਦਹੀਂ ਦੁੱਧ ਲਿਆ ਕੇ ਰਿੜਕ ਕੇ ਮੱਖਣ ਦੇ ਪਿੰਨੇ ਲਈ ਜਾਂਦਾ ਸੀ। ਉਸ ਪ੍ਰੇਮੀ ਨੂੰ ਵੇਖ ਕੇ ਇੱਕ ਮਾਈ ਨੇ, ਜੋ ਪੰਜਾ ਸਾਹਿਬ ਦਰਸ਼ਨ ਕਰਨ ਲਈ ਆਈ ਸੀ, ਉਸ ਨੇ ਵੀ ਦੁੱਧ ਰਿੜਕਣ ਲਈ ਮਧਾਣੀ ਖਰੀਦ ਲਈ ਤੇ ਪੰਜਾ ਸਾਹਿਬ ਦਾ ਜਲ ਪਾ ਕੇ ਰਿੜਕਣ ਲੱਗ ਪਈ। ਸਾਰੀ ਦਿਹਾੜੀ ਰਿੜਕਦੀ ਰਹੀ ਤੇ ਮੱਖਣ ਨਾ ਆਇਆ। ਉਸ ਵੇਲੇ ਮਾਈ ਕਹਿਣ ਲੱਗੀ ਕਿ ਮੈਨੂੰ ਮੱਖਣ ਤਾਂ ਮਿਲਿਆ ਨਹੀਂ। ਦੂਸਰੇ ਦਿਨ ਜਦੋਂ ਉਹ ਪ੍ਰੇਮੀ ਦੁੱਧ ਰਿੜਕਣ ਲਈ ਆਇਆ, ਮਾਈ ਉਸ ਨੂੰ ਕਹਿਣ ਲੱਗੀ ਕਿ ਭਾਈ, ਮੈਂ ਕੱਲ੍ਹ ਚਸ਼ਮੇ ਦਾ ਪਾਣੀ ਰਿੜਕਿਆ ਪਰ ਮੱਖਣ ਨਹੀਂ ਆਇਆ, ਤੁਸੀਂ ਮੱਖਣ ਕਿਵੇਂ ਪ੍ਰਾਪਤ ਕਰਦੇ ਹੋ? ਤਾਂ ਉਹ ਪ੍ਰੇਮੀ ਕਹਿਣ ਲੱਗਿਆ ਕਿ ਮਾਤਾ ਜੀ, ਅਸੀਂ ਦੁੱਧ ਦਹੀਂ ਵੀ ਨਾਲ ਲੈ ਕੇ ਆਉਂਦੇ ਹਾਂ, ਕਿਉਂਕਿ ਗਰਮੀ ਕਰਕੇ ਹੋਰ ਥਾਂ ਦਹੀਂ ਚੋਂ ਮੱਖਣ ਨਹੀਂ ਨਿਕਲਦਾ। ਇੱਥੇ ਪੰਜਾ ਸਾਹਿਬ ਦਾ ਜਲ ਠੰਡਾ ਹੈ, ਇੱਥੇ ਠੰਡ ਕਰਕੇ ਜਦੋਂ ਦਹੀਂ ਰਿੜਕੀਏ ਤਾਂ ਮੱਖਣ ਨਿਕਲ ਆਉਂਦਾ ਹੈ। ਇਸ ਪ੍ਰਕਾਰ ਉਸ ਅਣਜਾਣ ਮਾਈ ਵਾਂਗੂ ਜੇ ਪੁਰਖ ਸਕਾਮ ਕਰਮਾਂ ਰੂਪੀ ਪਾਣੀ ਨੂੰ ਰਿੜਕਦੇ ਰਹੇ ਤਾਂ ਵਿਸ਼ੇ ਰੂਪੀ ਪਾਣੀ ਹੀ ਵੇਖੇਗਾ, ਬ੍ਰਹਮਾਨੰਦ ਰੂਪੀ ਮੱਖਣ ਨਹੀਂ ਪ੍ਰਾਪਤ ਕਰ ਸਕਦਾ। ਗੁਰ ਬਿਨ ਭਰਮ ਵਿਗੂਚੀਐ ਭਾਈ, ਘਟ ਘਟ ਦੇਵ ਅਲਖ। ਹੇ ਭਾਈ, ਗੁਰ ਸਤਿਗੁਰਾਂ ਤੋਂ ਬਗੈਰ ਭਰਮ ਵਿੱਚ ਹੀ ਵਿਗੂਚੀਐ ਖਰਾਬ ਹੋਈਦਾ। ਉਹ ਦੇਵ ਪ੍ਰਕਾਸ਼ ਸਰੂਪ ਪਰਮੇਸ਼ਰ ਘਟਾਂ ਘਟਾਂ ਵਿੱਚ ਵਿਆਪਕ ਹੈ, ਪਰ ਸਤਿਗੁਰਾਂ ਤੋਂ ਬਗੈਰ ਲਖਿਆ ਨਹੀਂ ਜਾਂਦਾ। ਇਹੋ ਜਗ ਤਾਗੋ ਸੂਤ ਕੋ ਭਾਈ, ਦਹਿ ਦਿਸ ਬਾਧੋ ਮਾਏ। ਹੇ ਭਾਈ, ਇਹ ਸਾਰਾ ਜੱਗ ਸੰਸਾਰ ਇਵੇਂ ਹੈ ਜਿਵੇਂ ਕੱਚੇ ਸੂਤ ਦਾ ਤਾਗੋ ਹੁੰਦਾ, ਧਾਗਾ ਹੁੰਦਾ, ਜੋ ਦਹਿ ਦਿਸ ਦਸੇ ਦਿਸ਼ਾਵਾਂ ਵਿੱਚ ਮਾਏ ਮਾਇਆ ਰੂਪੀ ਗੰਢਾਂ ਨਾਲ ਬੱਝਾ ਹੋਇਆ ਹੈ। ਚਿੱਦ ਜੜ ਗ੍ਰੰਥੀ, ਸੰਸੇ ਗ੍ਰੰਥੀ, ਕਰਮ ਗ੍ਰੰਥੀ ਆਦਿ ਜਾਂ ਵਰਨਾ ਆਸ਼ਰਮਾਂ ਰੂਪੀ ਗੰਢਾਂ ਨਾਲ ਬੱਝਾ ਹੋਇਆ ਹੈ। ਇਹ ਸਾਰਾ ਜਗਤ ਮਾਇਆ ਰੂਪੀ ਸੂਤ ਦੇ ਮੋਹ ਰੂਪੀ ਧਾਗੇ ਨਾਲ ਦਸੇ ਦਿਸ਼ਾਵਾਂ ਵਿੱਚ ਬੰਨ੍ਹਿਆ ਹੋਇਆ ਹੈ। ਪਰੰਤੂ ਬਿਨ ਗੁਰ ਗਾਠ ਨ ਛੂਟਈ ਭਾਈ, ਥਾਕੇ ਕਰਮ ਕਮਾਏ। ਹੇ ਭਾਈ, ਸਤਿਗੁਰਾਂ ਤੋਂ ਬਗੈਰ ਸੰਸੇ ਗ੍ਰੰਥੀ, ਕਰਮ ਗ੍ਰੰਥੀ, ਚਿੱਦ ਜੜ ਗ੍ਰੰਥੀ ਇਤਿਆਦਿ ਮਾਇਆ ਰੂਪੀ ਜਾਂ ਵਰਨਾ ਆਸ਼ਰਮਾਂ ਦੇ ਅਭਿਮਾਨ ਦੀਆਂ ਗੰਢਾਂ ਨਹੀਂ ਛੁੱਟਦੀਆਂ। ਅਨੇਕਾਂ ਜੀਵ ਬਿਧ ਨਿਖੇਧ ਆਦਿਕ ਕਰਮਾਂ ਨੂੰ ਕਮਾ ਕੇ ਥੱਕ ਚੁੱਕੇ ਆ।
ਇਹੋ ਜਗ ਭਰਮ ਭੁਲਾਇਆ ਭਾਈ, ਕਹਿਣਾ ਕਿਛੂ ਨ ਜਾਏ। ਹੇ ਭਾਈ, ਇਹ ਸਾਰਾ ਜੱਗ ਸੰਸਾਰ ਮਾਇਆ ਨੇ ਭਰਮ ਭੁਲੇਖੇ ਵਿੱਚ ਪਾ ਕੇ ਸਰੂਪ ਵੱਲੋਂ ਭੁਲਾ ਦਿੱਤਾ ਹੈ। ਜੇ ਅਗਿਆਨੀ ਜੀਵਾਂ ਨੂੰ ਕੁਝ ਵਾਕ ਥੋੜ੍ਹੇ ਮਾਤਰ ਕਹਿਣਾ ਵੀ ਕਰੀਏ ਤਾਂ ਉਹ ਆਪਣੇ ਆਪ ਨੂੰ ਸਿਆਣੇ ਮੰਨੀ ਬੈਠੇ ਆ, ਇਸ ਕਰਕੇ ਕੁਝ ਕਿਹਾ ਨਹੀਂ ਜਾ ਸਕਦਾ। ਗੁਰ ਮਿਲਿਐ ਭਉ ਮਨ ਵਸੈ ਭਾਈ, ਭੈ ਮਰਣਾ ਸੱਚ ਲੇਖ। ਹੇ ਭਾਈ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਹਿਰਦੇ ਵਿੱਚ ਪਰਮੇਸ਼ਰ ਦਾ ਡਰ ਵਸਦਾ ਹੈ। ਇਸ ਕਰਕੇ ਜਿਨ੍ਹਾਂ ਨੇ ਹਿਰਦੇ ਵਿੱਚ ਮਰਨ ਦਾ ਭੈ ਡਰ ਧਾਰਨ ਕਰਕੇ ਸੱਚੇ ਲੇਖ ਦਾ ਨਿਸ਼ਚਾ ਕੀਤਾ ਹੈ, ਉਹ ਮਰਨ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਪਰਮਾਰਥ ਦਾ ਕਾਰਜ ਸੰਵਾਰ ਲੈਂਦੇ ਆ। ਮੱਜਨ ਦਾਨ ਚੰਗਿਆਈਆਂ ਭਾਈ, ਦਰਗਹਿ ਨਾਮ ਵਸੇਖ। ਹੇ ਭਾਈ, ਮੱਜਨ ਤੀਰਥਾਂ ਦੇ ਇਸ਼ਨਾਨ ਕਰਨੇ, ਤੀਰਥਾਂ 'ਤੇ ਜਾ ਕੇ ਦਾਨ ਕਰਨਾ, ਕਈ ਚੰਗਿਆਈਆਂ ਨੇਕੀਆਂ ਕਰਨੀਆਂ ਭਾਵੇਂ ਚੰਗਾ ਹੈ, ਪਰੰਤੂ waheguru ਦੇ ਦਰਬਾਰ ਵਿੱਚ ਤਾਂ ਅੰਮ੍ਰਿਤ ਨਾਮ ਦੀ ਹੀ ਵਿਸ਼ੇਸ਼ਤਾ ਹੈ। ਜੋ ਜਪੇਗਾ ਉਸ ਨੂੰ waheguru ਦੀ ਪ੍ਰਾਪਤੀ ਹੋਵੇਗੀ। ਜੈਸਾ ਕਿ ਪਾਤਸ਼ਾਹ ਦਾ ਪਾਵਨ ਵਾਕ ਹੈ, ਪੁੰਨ ਦਾਨ ਜਪ ਤਪ ਜੇਤੇ ਸਭ ਊਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ, ਮਨ ਵਸਿਆ ਚੂਕਾ ਭੇਖ। ਹੇ ਭਾਈ, ਸਤਿਗੁਰਾਂ ਨੇ ਨਾਮ ਰੂਪੀ ਅੰਕਸ ਕੁੰਡੇ ਦੇ ਨਾਲ ਮਨ ਰੂਪੀ ਹਾਥੀ ਜੋ ਸੰਸਾਰ ਦੇ ਮਨਾਂ ਰੂਪੀ ਕਮਲਾਂ ਦੀਆਂ ਬਗੀਚੀਆਂ ਨੂੰ ਦੁੱਖ ਦੇਣ ਰੂਪ ਭੰਦਾ ਫਿਰਦਾ ਸੀ, ਉਸ ਨੂੰ ਵਸ ਕਰਨ ਵਾਸਤੇ ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਦ੍ਰਿੜਾਇਆ ਪਰਪੱਕ ਕਰਵਾਇਆ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਵਸ ਗਿਆ ਹੈ, ਉਹਨਾਂ ਦਾ ਸਰੀਰ ਰੂਪੀ ਪ੍ਰਤੱਖ ਲਿਬਾਸ ਧਾਰਨਾ ਚੁੱਕਿਆ ਗਿਆ ਹੈ, ਭਾਵ ਮੁੜ ਕੇ ਜੰਮਣ ਮਰਨ ਵਿੱਚ ਨਹੀਂ ਆਉਂਦੇ। ਇਹੋ ਤਨ ਹਾਟ ਸਰਾਫ ਕੋ ਭਾਈ, ਵਖਰ ਨਾਮ ਅਪਾਰ। ਹੇ ਭਾਈ, ਇਹ ਮਨੁੱਖਾ ਤਨ ਸਰੀਰ ਸਰਾਫ ਸ਼ਾਹ ਰੂਪ ਪਰਮੇਸ਼ਰ ਦਾ ਬਖਸ਼ਿਆ ਹੋਇਆ ਉਸ ਦੇ ਸਰੂਪ ਦੀ ਪ੍ਰਾਪਤੀ ਵਾਸਤੇ ਇੱਕ ਹੱਟੀ ਦੀ ਨਿਆਈ ਹੈ। ਇਹ ਜੋ ਗੁਰਾਂ ਦਾ ਤਨ ਸਰੀਰ ਹੈ, ਇਹੋ ਇੱਕ ਸ਼ਰਾਫ ਦੀ ਹੱਟ ਹੈ, ਜਿਸ ਵਿੱਚ ਪਾਰਾਵਾਰ ਤੋਂ ਰਹਿਤ ਸਰੂਪ ਦੀ ਪ੍ਰਾਪਤੀ ਕਰਾਉਣ ਵਾਸਤੇ ਨਾਮ ਰੂਪੀ ਲਾਭਦਾਇਕ ਵਖਰ ਸੌਦਾ ਹੈ। ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ, ਗੁਰ ਸ਼ਬਦ ਕਰੇ ਵਿਚਾਰ। ਹੇ ਭਾਈ, ਇਹ ਨਾਮ ਰੂਪੀ ਲਾਭਦਾਇਕ ਸੌਦੇ ਨੂੰ ਉਹ ਜਗਿਆਸੂ ਰੂਪ ਵਾਪਾਰੀ ਵਣਜ ਕਰਨ ਵਾਲਾ ਚਿੱਤ ਵਿੱਚ ਦ੍ਰਿੜ ਪੱਕਾ ਕਰਦਾ ਹੈ, ਜਿਹੜਾ ਸਤਿਗੁਰਾਂ ਦੇ ਉਪਦੇਸ਼ ਦਾ ਨਿਰਣਾ ਕਰੇ, ਭਾਵ ਜਿਹੜਾ ਨਿਰਣਾ ਕਰਦਾ ਹੈ, ਭਾਵ ਗੁਰ ਸ਼ਬਦਾਂ ਨੂੰ ਜਿਹੜਾ ਕਮਾਉਂਦਾ ਹੈ। ਧਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਉਹ ਜਗਿਆਸੂ ਵਾਪਾਰੀ, ਕਿਉਂਕਿ ਇੱਥੇ ਵਵੇ ਨੂੰ ਵੀ ਕੰਨਾ ਹੈ ਤੇ ਪੱਪੇ ਨੂੰ ਵੀ ਕੰਨਾ ਹੈ। ਕਈ ਵਾਰੀ ਅਸੀਂ ਕਾਹਲੀ ਵਿੱਚ ਪਾਠ ਵਪਾਰ ਹੀ ਕਰ ਜਾਂਦੇ ਹਾਂ, ਪਰ ਕੰਨਾ ਲੱਗਾ ਹੈ, ਪੂਰਾ ਉਚਾਰਨ ਦਾ ਖਿਆਲ ਰੱਖਣਾ ਹੈ ਬਾਣੀ ਦਾ। ਪਹਿਲਾਂ ਵੀ ਕੰਨਾ ਲੱਗਾ ਵਾਪਾਰੀ ਦੇ ਵੀ। ਧੰਨ ਵਾਪਾਰੀ ਨਾਨਕਾ ਭਾਈ ਮੇਲ ਕਰੇ ਵਾਪਾਰ। ਸੋ ਪਹਿਲੇ ਵਪਾਰੀ ਨੂੰ ਵੀ ਕੰਨਾ ਲੱਗਾ ਵਾਪਾਰੀ, ਦੂਸਰੇ ਵਾਪਾਰ ਨੂੰ ਵੀ ਕੰਨਾ ਲੱਗਾ। ਕਈ ਵਾਰੀ ਦੇਖੀਦਾ ਵਪਾਰੀ ਜਾਂ ਵਪਾਰ ਪੜ੍ਹ ਜਾਈਦਾ, ਵਾਹਵਾ ਮੁਕਤਾ ਬੋਲ ਜਾਂਦੇ ਹਨ, ਪਰ ਇੱਥੇ ਖਿਆਲ ਰੱਖਣਾ ਕੰਨਾ ਲੱਗਾ ਹੈ। ਪਾਤਸ਼ਾਹ ਫਰਮਾਉਂਦੇ ਹਨ, ਕਥਨ ਕਰਦੇ ਹਨ, ਉਹ ਜਗਿਆਸੂ ਵਣਜ ਕਰਨ ਵਾਲਾ ਧੰਨਤਾ ਦੇ ਯੋਗ ਹੈ, ਜੋ ਗੁਰਾਂ ਦੇ ਪਾਸੋਂ ਤਨ ਮਨ ਧਨ ਦੇ ਕੇ ਨਾਮ ਰੂਪੀ ਵਪਾਰ ਨੂੰ ਖਰੀਦਣ ਵਾਲਾ ਅਤੇ ਉਹ ਸਤਸੰਗਤ ਦੇ ਮੇਲ ਵਿੱਚ ਆਪ ਨਾਮ ਜਪਣਾ ਤੇ ਹੋਰਨਾਂ ਨੂੰ ਨਾਮ ਜਪਾਉਣ ਰੂਪ ਵਾਪਾਰ ਕਰਦਾ ਹੈ, ਉਹ ਵਾਪਾਰੀ ਧੰਨਤਾ ਦੇ ਯੋਗ ਹੈ। ਨਾਮ ਰੂਪੀ ਵਾਪਾਰੀ ਵਣਜ ਕਰਾਉਣ ਵਾਲੇ ਗੁਰੂ ਸਾਹਿਬ ਜੀ ਧੰਨਤਾ ਦੇ ਯੋਗ ਹਨ, ਜੋ ਜਗਿਆਸੂ ਜਨਾਂ ਨੂੰ ਪਰਮੇਸ਼ਰ ਨਾਲ ਮਿਲਣ ਦਾ ਵਾਪਾਰ ਕਰਾਉਂਦੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।